ਤੁਸੀਂ ਲੰਮੇ ਪੈ ਜਾਓ ਤਾਂ ਉਹ ਕੰਮ ਖਰਾਬ ਹੀ ਹੈ ਨਾ ਜੀ। ਤੁਸੀਂ ਰਸਤਾ ਰੋਕ ਦੋਗੇ ਕਿਸੇ ਦਾ, ਉਹ ਤੇ ਫਿਰ ਉਹਦੇ ਕੋਲ ਲਾਠੀ ਡੰਡੇ ਦੀ ਲੋੜ ਹੀ ਨਹੀਂ ਜੀ। ਹਾਈਵੇ ਤੁਸੀਂ ਸੁਪਰੀਮ ਕੋਰਟ ਦੀਆਂ ਰੂਲਿੰਗਸ ਹੈਗੀਆਂ ਜੀ, ਹਰ ਪਾਸੇ ਹੈਗੀਆਂ ਜੀ, ਤੁਸੀਂ ਹਾਈਵੇ ਤੇ ਰੋਕ ਹੀ ਨਹੀਂ ਸਕਦੇ ਜੀ। ਉਹਦੇ ਲਈ ਤੁਹਾਨੂੰ ਕੋਈ ਲਾਠੀ ਡੰਡੇ ਦੀ ਲੋੜ ਨਹੀਂ। ਤੁਸੀਂ ਜਾ ਕੇ ਸੜਕ ਤੇ ਬੈਠ ਕੇ ਧਰਨਾ ਲਾ ਦਿਓ, ਮੋਰਚਾ ਲਾ ਦਿਓ, that is ਉਹ ਲਾਅ ਦੇ ਅਗੇਂਸਟ ਹੈ ਜੀ ਉਹ।
ਜਿਹੜੇ ਲੋਕ
ਉਹ ਤਾਂ ਹੈਗਾ ਜੀ, ਜਿਹੜੀ ਆ ਫੋਟੋ ਆ ਉਹ ਤਾਂ ਬਿਲਕੁਲ ਗੁੰਮਰਾਹ ਕਰਨ ਵਾਲੀ ਆ। ਮੈਂ ਤੁਹਾਨੂੰ ਦੱਸ ਰਿਹਾ, ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦਾ, ਤੁਹਾਨੂੰ ਦਿਖਾਈ ਵੀ ਹੈਗੀ ਆ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦਾ। ਤੇ ਬਾਕੀ ਜਿਹੜੀ ਗੱਲ ਰਹੀ ਕਿ ਤੁਸੀਂ ਕੋਈ ਹੋਰ ਹੈਗੀ ਆ, ਕਿਸੇ ਦੀ ਕੋਈ ਗ੍ਰੀਵੈਂਸਸ ਹੈਗੀ, ਸਾਨੂੰ ਦੱਸ ਸਕਦਾ, ਪਰ ਅਸੀਂ ਰੋਡ ਨਹੀਂ ਅਲਾਉ ਕਰਾਂਗੇ ਕਿਸੇ ਨੂੰ ਕਿ ਰੋਡ ਜੈਮ ਕਰੋ।
ਅੱਗੇ ਤੋਂ ਵੀ ਜਿਹੜਾ ਰੋਡ ਜਾਮ ਇਸੇ ਤਰੀਕੇ ਦੇ ਨਾਲ ਜਿਹੜਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਕੋਈ ਵੀ ਹੈਗਾ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦਾ ਜੀ। ਤੁਸੀਂ ਦੇਖੋ ਕਿੰਨੀ ਐਂਬੂਲੈਂਸਸ ਲੰਘਦੀ ਹੈਗੀਆਂ, ਇੰਨੀ ਗਰਮੀ ਦਾ ਸੀਜ਼ਨ ਹੈਗਾ, ਬੱਚਿਆਂ ਨੇ ਸਕੂਲੋਂ ਆਉਣਾ ਆ, ਕੋਈ ਟੀਚਰ ਜਾ ਰਿਹਾ, ਕਿਸੇ ਨੂੰ ਕੋਈ ਆਪਣਾ ਕੰਮ ਹੈ, ਕੋਈ ਬਿਮਾਰ ਆ, that never means ਕਿ ਤੁਸੀਂ ਸੜਕ ਤੇ ਬੈਠ ਜਾਓਗੇ ਜੀ।
ਸੁਖਪਾਲ ਖਹਿਰਾ ਉਹ ਉਹ ਸਿੱਧੇ ਜਿਹੜਾ ਇਸ਼ਾਰੇ ਦੇ ਉੱਪਰ ਸਾਰੀ ਕਾਰਵਾਈ।
ਉਹ ਉਹਨਾਂ ਦਾ ਮੈਂ ਮੈਂ ਉੱਤੇ ਕੁਝ ਨਹੀਂ ਕਹਿਣਾ ਚਾਹੁੰਦਾ ਜੀ। ਮੈਂ ਸਿਰਫ ਲਾਅ ਐਂਡ ਆਰਡਰ ਜਿਹੜਾ ਵੀ ਖਰਾਬ ਕਰੂਗਾ ਜੀ, ਉਹਦੇ ਉੱਤੇ ਅਸੀਂ ਕਾਰਵਾਈ ਕਰਾਂਗੇ ਜੀ। ਸਾਰੇ ਦੇ ਨਾਲ ਤਫਸੀਲ ਨਾਲ ਮੈਂ ਸਾਂਝਾ ਕਰਦਾ ਹੈਗਾ ਕਿ ਪਰਸੋਂ ਸ਼ਾਮ ਨੂੰ ਇਹ ਇੱਥੇ ਆਏ ਸੀਗੇ ਧਰਨਾ ਦੇਣ ਵਾਸਤੇ, ਤੇ ਪਰਸੋਂ ਸ਼ਾਮ ਨੂੰ ਸਾਡੇ ਐਸਐਚਓ ਸਾਹਿਬ ਦੇ ਨਾਲ ਇਹਦੀ ਮੀਟਿੰਗ ਹੋਈ ਸੀ। ਇਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਮੀਟਿੰਗ ਕਰਾ ਦਿਆਂਗੇ, ਲੇਕਿਨ ਕੱਲ ਸਵੇਰ ਇਹ ਬਿਨਾਂ ਕਿਸੇ ਨੂੰ ਦੱਸੇ ਜਾਂ ਕੋਈ ਗੱਲ ਕੀਤੇ, ਸਾਡੇ ਨਾਲ ਇਹਨਾਂ ਨੇ ਗੱਲ ਕੀਤੀ ਹੋਈ ਸੀ, ਇਹਨਾਂ ਨੇ ਜਾ ਕੇ ਢੇਰ ਪਿੰਡ ਦੀ ਟੈਂਕੀ ਦੇ ਉੱਤੇ ਮੋਰਚਾ ਲਾ ਲਿਆ ਆਪਣਾ, ਤੇ ਬਿਨਾਂ ਦੱਸੇ ਪੁੱਛੇ ਟੈਂਕੀ ਤੇ ਚੜ੍ਹ ਕੇ ਤੇ ਉੱਥੇ ਜਾ ਕੇ ਆਪਣਾ ਪ੍ਰਦਰਸ਼ਨ ਸ਼ੁਰੂ ਕਰਤਾ। ਉਸ ਤੋਂ ਬਾਅਦ ਢੇਰ ਪਿੰਡ ਦੀ ਜਿਹੜੀ ਪੰਚਾਇਤ ਸੀਗੀ, ਨਗਰ ਨਿਵਾਸੀ ਸੀਗੇ, ਉਹਨਾਂ ਨੇ ਸਾਡੇ ਕੋਲ ਆਏ, ਉਹਨਾਂ ਨੇ ਮਤਾ ਵੀ ਪਾਇਆ ਔਰ ਮਤਾ ਪਾ ਕੇ ਉਹਨਾਂ ਨੇ ਸਾਡੇ ਕੋਲ ਕੰਪਲੇਂਟ ਵੀ ਦਿੱਤੀ ਵੀ ਇਹ ਉੱਥੇ ਕਰਕੇ ਨਿਊਸੈਂਸ ਕ੍ਰੀਏਟ ਕਰਦੇ ਹੈਗੇ ਆ। ਉਸ ਤੋਂ ਬਾਅਦ ਫਿਰ ਐਸਐਚਓ ਸਾਹਿਬ ਗਏ, ਮੈਂ ਗਿਆ ਖੁਦ ਉੱਥੇ ਜਾ ਕੇ ਇਹਨਾਂ ਨੂੰ ਟੈਂਕੀ ਤੋਂ ਅਸੀਂ ਸਮਝਾ ਕੇ ਥੱਲੇ ਉਤਾਰਿਆ। ਇਹਨਾਂ ਨੂੰ ਅਗੇਨ ਇਹ ਕਿਹਾ ਕਿ ਤੁਸੀਂ ਇਹ ਕੰਮ ਨਾ ਕਰੋ, ਤੁਹਾਡੀ ਜਿਹੜੀ ਮੰਡੇ ਨੂੰ ਅਸੀਂ ਮੀਟਿੰਗ ਕਰਾ ਦਾਂਗੇ, ਕਿਉਂਕਿ ਨੈਚੁਰਲੀ ਵੀਕਐਂਡ ਸੀਗਾ। ਤੇ ਇਹਨਾਂ ਨੂੰ ਇਹਨਾਂ ਨੂੰ ਇਹ ਦੇਤਾ, ਅਸੀਂ ਆਸ਼ਵਾਸਨ ਦੇਤਾ ਕਿ ਤੁਹਾਡੀ ਮੰਡੇ ਮੀਟਿੰਗ ਹੋ ਜਾਏਗੀ ਕੰਸਰਨ ਡਿਪਾਰਟਮੈਂਟ ਦੇ ਨਾਲ, ਜਿਹੜੇ ਵੀ ਅਫਸਰ ਨਾਲ ਤੁਸੀਂ ਮਿਲਣਾ ਚਾਹੁੰਦੇ ਹੋ, ਜੋ ਵੀ ਤੁਹਾਡੀਆਂ ਗ੍ਰੀਵੈਂਸਸ ਹੈਗੀਆਂ। ਉਸ ਤੋਂ ਬਾਅਦ ਟੈਂਕੀ ਤੋਂ ਬਾਅਦ ਉਹ ਕਰੀਬ ਦੋ ਢਾਈ ਤਿੰਨ ਘੰਟੇ ਬਾਅਦ ਇੱਕਦਮ ਇਹਨਾਂ ਨੇ ਫੇਰ ਬਿਨਾਂ ਹੀ ਕਿਸੇ ਦੇ ਕਿਸੇ ਨੇ ਕੋਈ ਪ੍ਰਵੋਕ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਇਹਨਾਂ ਨੇ ਚੱਕ ਕੇ ਆਪਣਾ ਜਿਹੜਾ ਮੋਰਚਾ ਉਹ ਸੜਕ ਦੇ ਵਿੱਚ ਲਾਤਾ। ਹਾਈਵੇ ਤੁਹਾਨੂੰ ਪਤਾ ਕਿ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਇੰਟਰਸਟੇਟ ਹਾਈਵੇ ਆ, ਹਿਮਾਚਲ ਨੂੰ ਜੋੜਦਾ ਹੈਗਾ, ਔਰ ਮੋਰ ਓਵਰ ਜਿਹੜਾ ਤੁਹਾਨੂੰ ਪਤਾ ਕਿ ਹਾਰਵੈਸਟਿੰਗ ਸੀਜ਼ਨ ਹੈਗਾ, ਜ਼ਿਮੀਂਦਾਰਾਂ ਦੀ ਵੀ ਬਹੁਤ ਆਵਾਜਾਈ ਹੈਗੀ ਆ। ਤੇ ਮਤਲਬ ਇਹਨਾਂ ਨੂੰ ਅਸੀਂ ਪਹਿਲਾਂ ਦੋ ਵਾਰੀ ਇਹਨਾਂ ਨੂੰ ਕਿਹਾ ਵੀ ਇਹ ਕੰਮ ਤੁਸੀਂ ਨਾ ਕਰੋ। ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਚੱਕਣ ਲੱਗੇ ਹੈਗੇ ਆ, ਉਹਨਾਂ ਨੂੰ ਕੋਈ ਲਾਠੀ ਚਾਰਜ ਨਹੀਂ ਹੋਇਆ। ਤੁਸੀਂ ਕੋਈ ਵੀ ਵੀਡੀਓਜ਼ ਦੇਖ ਲਓ, ਕੋਈ ਇਹਨਾਂ ਨਾਲ ਲਾਠੀ ਚਾਰਜ ਨਹੀਂ ਹੋਇਆ। ਅਸੀਂ ਮਿਨੀਮਮ ਜਿਹੜਾ ਸੀਗਾ ਕਰ ਸਕਦੇ ਸੀਗੇ ਬਈ ਇਹਨਾਂ ਨੂੰ ਸੜਕ ਤੋਂ, ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਅਸੀਂ ਕਰਨਾ ਹੀ ਕਰਨਾ ਹੈਗਾ। ਹਾਈਵੇ ਦੇ ਉੱਤੇ ਤੇ ਅਸੀਂ ਕਿਸੇ ਨੂੰ ਅਲਾਉ ਨਹੀਂ ਕਰਾਂਗੇ ਬਿਲਕੁਲ ਵੀ ਕਿਸੇ ਵੀ ਹਾਲਤ ਦੇ ਵਿੱਚ ਕਿ ਹਾਈਵੇ ਜੈਮ ਕੀਤਾ ਜਾਏ, ਔਰ ਇੰਟਰਸਟੇਟ ਹਾਈਵੇ ਆ। ਤੇ ਉਸ ਕਰਕੇ ਜਦੋਂ ਇਹਨਾਂ ਨੂੰ ਉਠਾਇਆ ਗਿਆ ਹੈਗਾ ਤੇ ਉਹਦੇ 'ਚ ਕੋਈ ਵੀ ਇਹੋ ਜਿਹੀ ਕੋਈ ਬਰੂਟਲ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਹੋਈ, ਇਹਨਾਂ ਨੂੰ ਚੁੱਕ ਕੇ ਸਾਈਡ ਤੇ ਕੀਤਾ ਗਿਆ ਹੈ।
ਇਸ ਤੋਂ ਇਲਾਵਾ ਮੈਂ ਐਡ ਕਰਨਾ ਚਾਹੂੰਗਾ ਇੱਕ ਜਿਹੜੀ ਤਸਵੀਰ, ਉਹਦੇ ਕਰਕੇ ਖਾਸ ਕਰਕੇ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦਿੰਦਾ ਹੈਗਾ। ਇਹ ਮੇਰੇ ਕੋਲ ਵੀਡੀਓ ਹੈਗਾ, ਇੱਕ ਤਸਵੀਰ ਹੋਈ ਆ ਸੋਸ਼ਲ ਮੀਡੀਆ ਤੇ ਕਾਫੀ ਹੈ, ਜਿਹਦੇ ਵਿੱਚ ਸਾਡਾ ਇੱਕ ਮੁਲਾਜ਼ਮ ਜਿਹੜਾ ਹੈਗਾ ਉਹ ਗੋਡੇ ਰੱਖ ਕੇ ਬੈਠਾ ਅ ਇੱਕ ਪ੍ਰਦਰਸ਼ਨਕਾਰੀ ਦੇ ਉੱਤੇ। ਜੇ ਤੁਸੀਂ ਦੇਖੋ ਇਹਨੂੰ ਖਿਆਲ ਦੇ ਨਾਲ ਵੀ ਕਰ ਦਿੰਦਾ, ਤੁਸੀਂ ਫਰੇਮ ਬਾय ਫਰੇਮ ਦੇਖ ਲਓ ਇਹਨੂੰ, ਬਿਲਕੁਲ ਫਰੇਮ ਬਾय ਫਰੇਮ ਦੇਖ ਲਓਗੇ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ। ਤੇ ਤੁਹਾਨੂੰ ਤੁਸੀਂ ਮੀਡੀਆ ਵਾਲੇ ਨਹੀਂ, ਕੋਈ ਵੀ ਜਿਹੜਾ ਬੰਦਾ ਹੈਗਾ ਉਹ ਇਹਨੂੰ ਦੇਖ ਕੇ ਭਲੀ ਭਾਂਤ ਅੰਦਾਜ਼ਾ ਲਗਾ ਸਕਦਾ ਕਿ ਇਨਫੈਕਟ ਹੋਇਆ ਕੀ ਸੀਗਾ। ਇਹ ਕੋਈ ਵੀ ਆਮ ਬੰਦਾ ਵੀ ਇਹਨੂੰ ਦੇਖ ਕਰ ਸਕਦਾ ਹੈਗਾ। ਬੇਸਿਕਲੀ ਕੀ ਹੋਇਆ ਸੀਗਾ ਕਿ ਇਹ ਜਿਹੜੀ ਇਹ ਫੋਟੋ ਵਾਇਰਲ ਕੀਤੀ ਗਈ ਹੈਗੀ ਆ, ਸੋਸ਼ਲ ਮੀਡੀਆ ਤੇ ਕਾਫੀ ਚੱਲਦੀ ਪਈ ਆ ਤੇ ਕਿ ਬੜਾ ਪੁਲਿਸ ਦਾ ਬੜਾ ਬਰੂਟਲ ਐਕਸ਼ਨ ਹੈ, ਦਿਸ ਦੈਟ. ਇਹਦੇ ਵਿੱਚ ਉਹ ਬੰਦਾ ਪਹਿਲਾਂ ਹੀ ਲੰਮਾ ਪਿਆ ਆ, ਜਦੋਂ ਸਾਡੀ ਇੱਕ ਟੀਮ ਏਆਰਪੀ ਦੇ ਬੰਦੇ ਉਹਨੂੰ ਚੁੱਕ ਕੇ ਪਿੱਛੋਂ ਲੈ ਕੇ ਜਾ ਰਹੇ ਆ, ਔਰ ਇਹ ਸਾਡਾ ਮੁਲਾਜ਼ਮ ਇਨਫੈਕਟ ਤੇ ਸੱਟ ਵੀ ਲੱਗੀ ਆ ਜਿਹੜਾ ਮੁੰਡਾ ਬੈਠਾ। ਜੇ ਤੁਸੀਂ ਸਾਰੀ ਵੀਡੀਓ ਦੇਖੋਗੇ ਦੇਖੋਗੇ ਉਹਦੇ ਜਿਹੜਾ ਹੈਗੇ ਆ ਦੋਨੋਂ ਹੱਥ ਜ਼ਮੀਨ ਤੇ ਸੜਕ ਤੇ ਵੱਜੇ ਜ਼ੋਰ ਦੀ, ਤੇ ਉਹ ਜਦੋਂ ਇਹਨੂੰ ਲੈ ਕੇ ਆ ਰਹੀ ਹੈ ਸਕਫਲ ਦੇ ਵਿੱਚ ਜਿਹੜੀ ਧੱਕਾ ਮੁੱਕੀ ਲੇਟੇ ਹੋਏ ਸੀਗੇ, ਤੇ ਉੱਥੇ ਜਦੋਂ ਉਹਨੂੰ ਪਿੱਛੋਂ ਧੱਕਾ ਵੱਜਿਆ ਤੇ ਉਹ ਮੁੰਡਾ ਨੈਚੁਰਲੀ ਇਹਨੂੰ ਫੜ ਕੇ ਪ੍ਰਦਰਸ਼ਨਕਾਰੀ ਨੂੰ ਕਿਸੇ ਨੇ ਢਾਇਆ ਨਹੀਂ ਹੈਗਾ। ਇਹ ਪਹਿਲਾਂ ਹੀ ਲੰਮਾ ਪਿਆ ਹੈ, ਤੁਸੀਂ ਵੀਡੀਓ ਦੇਖ ਲਓ, ਮੈਂ ਤੁਹਾਨੂੰ ਹੁਣੀ ਸ਼ੇਅਰ ਕਰ ਦਿੰਦਾ। ਇਹ ਪਹਿਲਾਂ ਹੀ ਥੱਲੇ ਲੰਮਾ ਪਿਆ, ਉਹ ਠੀਕ ਹੈ, ਜਦੋਂ ਉਹਨੂੰ ਧੱਕਾ ਲੱਗਾ ਪਿੱਛੋਂ ਉਹ ਡਿੱਗਿਆ ਤੇ ਬਟ ਆਬਵੀਅਸ ਉਹ ਅੱਗੇ ਲੰਮਾ ਪਿਆ ਤੇ ਉਹਦੇ ਉੱਤੇ ਉਹ ਹੈਗਾ ਗਿਰਿਆ, ਤੇ ਉਸ ਤੋਂ ਬਾਅਦ ਜਿਹੜੇ ਉਹ ਸਿਰਫ ਇੰਨੀ ਕੁ ਫੋਟੋ ਜਿਹੜੀ ਚੱਕ ਕੇ ਉਹ ਕੀਤੀ ਗਈ ਹੈਗੀ ਆ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਉਹਦੇ ਨਾਲ ਕੁੱਟਮਾਰ ਨਹੀਂ ਹੋਈ, ਉਹਨੂੰ ਢਾਇਆ ਨਹੀਂ ਗਿਆ ਜਿੱਦਾਂ ਕਿ ਇਹ ਫੋਟੋ 'ਚ ਨਜ਼ਰ ਆ ਰਿਹਾ ਹੈ।
ਬੜੇ ਸਾਰੇ ਧਰਨੇ।
ਦੇਖੋ, ਇਹਦੇ ਵਿੱਚ ਇਹ ਹੈ ਕਿ ਬਲ ਤੇ ਮੈਂ ਕਹਿੰਦਾ ਜੀ ਕਿ ਬਲ ਪ੍ਰਯੋਗ ਹੁੰਦਾ, ਲਾਠੀ ਚਾਰਜ ਕਰਨਾ, ਕੁੱਟਣਾ, ਪਾਣੀ ਦੀਆਂ ਬਛੋਰਾਂ ਮਾਰਨੀਆਂ ਜਾਂ ਕੁਝ ਅੱਥਰੂ ਗੈਸ ਸੁੱਟਣਾ, that is ਬਲ ਪ੍ਰਯੋਗ। ਇਹਦੇ ਵਿੱਚ ਤੇ ਅਸੀਂ ਆਪਣੀ ਏਆਰਪੀ ਨੂੰ ਡਾਂਗਾਂ ਵੀ ਉਹਨਾਂ ਦੀਆਂ ਸਾਈਡ ਤੇ ਰਖਾਤੀਆਂ। ਉਹ ਤੁਸੀਂ ਦੇਖੋ ਵੀਡੀਓ, ਅਸੀਂ ਚੁੱਕ ਚੁੱਕ ਕੇ ਉਹਨਾਂ ਨੂੰ ਸਾਈਡ ਤੇ ਕਰਦੇ ਪਏ, ਤੇ ਇੰਨਾ ਕੁ ਤੇ ਮੈਨੂੰ ਲੱਗਦਾ ਨਹੀਂ ਜੀ ਕਿ ਉਹ ਬਰੂਟਲ ਹੈ, ਕੋਈ ਗਲਤ ਕੀਤਾ ਹੈਗਾ। ਤੇ ਬਾਕੀ ਕਾਨੂੰਨ ਤੇ ਕੋਈ ਵੀ ਜਿਹੜਾ ਬੰਦਾ ਆਪਣੇ ਲਾਏਗਾ ਆਪਣੇ ਹੱਥ 'ਚ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।